ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਕਈ ਵਾਰ ਜਿਹੜੀ ਆ ਕਿਸਮਤ ਕਿੱਦਾਂ ਖੁੱਲ੍ਹਦੀ ਆ, ਕਿੱਦਾਂ ਬੰਦੇ ਦੀ ਬਦਲਦੀ ਆ, ਇਹ ਇਸ ਤਸਵੀਰ ਦੇ ਵਿੱਚ ਦੇਖੋ। ਇਹ ਤਸਵੀਰ ਆ ਜਰਮਨ ਦੀ ਤੇ ਇਹਦੇ ਵਿੱਚ ਜਿਹੜਾ ਭੋਲਾ ਜਿਹਾ ਮੁੰਡਾ ਦਿਖਾਈ ਦੇ ਰਿਹਾ, ਇਹ ਇੰਡੀਅਨ ਆ। ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਤੇ ਉਹਦੇ ਨਾਲ ਇੱਕ ਗੋਰੀ ਕੁੜੀ ਬੈਠੀ ਆ, ਜਿਹੜੀ ਉਹਦੇ ਵੱਲ ਦੇਖ ਕੇ ਮੁਸਕਰਾ ਰਹੀ ਆ। ਸਾਹਮਣੇ ਬੈਠੇ ਬੰਦੇ ਨੇ ਉਹਦੀ ਫੋਟੋ ਖਿੱਚੀ ਆ ਤੇ ਉਹ ਫੋਟੋ ਬੜੀ ਛੇਤੀ ਜਰਮਨ ਦੇ ਵਿੱਚ ਵਾਇਰਲ ਹੋ ਜਾਂਦੀ ਆ। ਉਹ ਕਿਉਂ ਵਾਇਰਲ ਹੁੰਦੀ ਆ? ਕਿਉਂਕਿ ਜਿਹੜੀ ਉਹ ਗੋਰੀ ਕੁੜੀ ਆ ਨਾਲ ਬੈਠੀ ਆ, ਉਹ ਸੈਲੀਬ੍ਰਿਟੀ ਆ, ਐਕਟਰ ਨਹੀਂ ਆ। ਉੱਥੇ ਦਾ ਇੱਕ ਮੈਗਜ਼ੀਨ ਆ ਜਰਮਨ ਦਾ, ਬਹੁਤ ਮਸ਼ਹੂਰ ਮੈਗਜ਼ੀਨ ਆ। ਜਦੋਂ ਉਹ ਇਸ ਫੋਟੋ ਨੂੰ ਦੇਖਦੇ ਆ ਕਿ ਹੱਦ ਹੋ ਗਈ ਵੀ ਇਹਦੇ ਨਾਲ ਉਹ ਐਕਟਰ ਨਹੀਂ ਬੈਠੀ ਆ, ਪਰ ਇਸ ਮੁੰਡੇ ਨੂੰ ਕੋਈ ਫਰਕ ਨਹੀਂ, ਇਹਦੇ ਚਿਹਰੇ 'ਤੇ ਕੋਈ ਰਿਐਕਸ਼ਨ ਨਹੀਂ। ਤਾਂ ਉਹ ਕੀ ਕਰਦੇ ਆ, ਉਸ ਮੁੰਡੇ ਨੂੰ ਲੱਭਦੇ ਆ ਵੀ ਉਹ ਕਿੱਥੇ ਹੋਊਗਾ। ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ, ਜਰਮਨੀ ਦੇ ਵਿੱਚ, ਉੱਥੇ ਮਿਊਨਿਕ ਨਾਮ ਦੇ ਸ਼ਹਿਰ ਦੇ ਵਿੱਚੋਂ ਉਹ ਮੁੰਡਾ ਲੱਭਦਾ ਆ। ਅਤੇ ਮੈਗਜ਼ੀਨ ਵਾਲੇ ਜਦੋਂ ਉਸ ਮੁੰਡੇ ਨੂੰ, ਪਹਿਲਾਂ ਤਾਂ ਉਹ ਗੱਲ ਨਹੀਂ ਕਰਦਾ ਹੈਗਾ, ਕਾਫੀ ਜੱਦੋ-ਜਹਿਦ ਤੋਂ ਬਾਅਦ ਉਸ ਮੁੰਡੇ ਨੂੰ ਗੱਲ ਕਰਨ ਲਈ ਮਨਾਇਆ ਜਾਂਦਾ ਅਤੇ ਉਹ ਫਿਰ ਦੱਸਦਾ ਕਿ ਮੈਂ ਭਾਰਤ ਤੋਂ ਆਇਆ ਇੱਥੇ। ਅਤੇ ਫਿਰ ਉਹਨੂੰ ਫੋਟੋ ਦਿਖਾਈ ਜਾਂਦੀ ਆ ਅਤੇ ਫਿਰ ਉਹਨੂੰ ਪੁੱਛਿਆ ਜਾਂਦਾ ਕਿ ਤੈਨੂੰ ਪਤਾ ਕਿ ਤੇਰੇ ਨਾਲ ਇਹ ਕੁੜੀ ਕੌਣ ਆ? ਕਹਿੰਦਾ ਨਹੀਂ, ਪਤਾ ਨਹੀਂ ਹੈਗਾ। ਉਹ ਕਹਿੰਦੇ ਆ ਕਿ ਇਹ ਮੈਸੀ ਵਿਲੀਅਮਸ ਆ, Games of Thrones Games of Thrones serial series ਸੀਗੀ, ਦੁਨੀਆ ਦੀ ਸਭ ਤੋਂ ਵੱਧ ਮਸ਼ਹੂਰ, ਸਭ ਤੋਂ ਵੱਧ ਦੇਖੀ ਜਾਣ ਵਾਲੀ ਸੀਰੀਜ਼, ਜਿੱਥੋਂ ਸੀਰੀਜ਼ ਦੀ ਸ਼ੁਰੂਆਤ ਹੁੰਦੀ ਆ, ਉਸ ਸੀਰੀਜ਼ ਦੀ ਐਕਟਰ ਨਹੀਂ ਆ ਇਹ। ਹਾਲੀਵੁੱਡ ਦੀ ਸਭ ਤੋਂ ਮਸ਼ਹੂਰ ਇਹ ਕੁੜੀ ਆ ਅਤੇ ਜਿਹਦੇ ਨਾਲ ਉਹਦੇ ਮਤਲਬ ਕਿ ਲੱਖਾਂ ਪ੍ਰਸ਼ੰਸਕ ਹੁੰਦੇ ਆ, ਜਿਹੜੇ ਉਹਦੇ ਨਾਲ ਫੋਟੋ ਖਿਚਵਾਉਣ ਦੇ ਲਈ ਉਤਾਵਲੇ ਰਹਿੰਦੇ, ਉਹਦੇ ਨਾਲ ਸੈਲਫੀ ਲੈਣ ਦੇ ਲਈ ਮਤਲਬ ਕਿ ਸੁਪਨੇ ਦੇਖਦੇ ਰਹਿੰਦੇ ਆ। ਪਰ ਉਹ ਤੇਰੇ ਕੋਲ ਬੈਠੀ ਆ, ਤੇਰੇ ਨਾਲ ਫੋਟੋ ਖਿੱਚ ਹੋ ਰਹੀ ਆ, ਪਰ ਤੇਰੇ ਚਿਹਰੇ 'ਤੇ ਕੋਈ ਰਿਐਕਸ਼ਨ ਨਹੀਂ, ਕਿਉਂ?
ਉਹ ਜੋ ਮੁੰਡਾ ਜਵਾਬ ਦਿੰਦਾ, ਕਹਿੰਦਾ, ਦੇਖੋ, ਮੈਂ ਇੱਥੇ ਜਰਮਨ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਿਹਾ, ਮੈਂ ਇਸੇ ਤਰ੍ਹਾਂ ਇੱਥੇ ਆਇਆ ਸੀ ਅਤੇ ਮੇਰੇ ਕੋਲ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਯੂਰੋ ਨਹੀਂ ਮਤਲਬ, ਅਤੇ ਮੈਂ ਟ੍ਰੇਨ ਦੇ ਵਿੱਚ ਸਫ਼ਰ ਕਰਦਾ ਹਾਂ ਬਿਨਾਂ ਪੈਸਿਆਂ ਤੋਂ, ਜੇਬ 'ਚ ਕੋਈ ਪੈਸਾ ਨਹੀਂ, ਅਤੇ ਕੀ ਫਰਕ ਪੈਂਦਾ ਹੈ ਮੇਰੇ ਨਾਲ ਕੌਣ ਬੈਠਾ ਕੌਣ ਨਹੀਂ। ਮੈਨੂੰ ਤਾਂ ਇਹ ਫਿਕਰ ਹੁੰਦਾ ਕਿ ਕੋਈ ਮੈਨੂੰ ਦੇਖ ਨਾ ਲਵੇ, ਫੜ ਨਾ ਲਵੇ, ਪਹਿਚਾਣ ਨਾ ਲਵੇ, ਕੋਈ ਸ਼ਿਕਾਇਤ ਨਾ ਕਰ ਦੇਵੇ। ਮੈਗਜ਼ੀਨ ਵਾਲੇ ਉਹਦੀ ਗਾਥਾ ਸੁਣ ਕੇ ਬੜੇ ਪ੍ਰਭਾਵਿਤ ਹੁੰਦੇ ਆ। ਉਹ ਉਹਨੂੰ ਔਫਰ ਦਿੰਦੇ ਆ ਕਿ ਕੀ ਤੂੰ ਸਾਡੇ ਮੈਗਜ਼ੀਨ 'ਚ ਕੰਮ ਕਰੇਂਗਾ? ਮੁੰਡੇ ਨੂੰ ਕੀ ਚਾਹੀਦਾ ਸੀ? ਉਹ ਅੱਠ ਸੌ ਯੂਰੋ 'ਤੇ ਉਸ ਮੁੰਡੇ ਨੂੰ ਆਪਣੇ ਮੈਗਜ਼ੀਨ ਦੇ ਵਿੱਚ ਐਜ਼ ਏ ਪੋਸਟਮੈਨ ਉਹਨੂੰ ਜੋਬ ਦੇ ਦਿੰਦੇ ਆ। ਜੋਬ ਮਿਲਦੇ ਸਾਰ ਮਤਲਬ ਕਿ ਉਹ ਉੱਥੇ ਉਹਨੂੰ ਪੱਕਾ ਵੀ ਕਰਵਾ ਦਿੰਦੇ ਆ ਅਤੇ ਨੌਕਰੀ ਵੀ ਮਿਲ ਜਾਂਦੀ ਆ ਬੜੀ ਵਧੀਆ। ਕਹਿਣ ਦਾ ਮਤਲਬ, ਜ਼ਿੰਦਗੀ ਦੇ ਵਿੱਚ ਕਦੋਂ ਕਿਹੜੀ ਘਟਨਾ ਕਿਵੇਂ ਵਾਪਰਨੀ ਆ, ਜਿਹਨੇ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਚੇਂਜ ਕਰ ਦੇਣੀ ਆ। ਸਭ ਕੁਛ ਮਾਲਕ ਵੱਲੋਂ, ਪਰਮਾਤਮਾ ਵੱਲੋਂ ਲਿਖਿਆ ਹੁੰਦਾ, ਪਹਿਲੇ ਤੈਅ ਹੁੰਦਾ ਕਿੱਥੇ ਕਿਸ ਬੰਦੇ ਨੇ ਤੁਹਾਨੂੰ ਮਿਲਣਾ ਹੈ ਜ਼ਿੰਦਗੀ ਦੇ ਵਿੱਚ ਅਤੇ ਉਹਨੇ ਤੁਹਾਨੂੰ ਜਿਹੜਾ ਕਿਤੇ ਦੀ ਕਿਤੇ ਪਹੁੰਚਾ ਦੇਣਾ ਆ। ਅਸੀਂ ਕਿੰਨੀ ਕੋਸ਼ਿਸ਼ ਕਰਦੇ ਰਹਿੰਦੇ ਜ਼ਿੰਦਗੀ ਦੇ ਵਿੱਚ, ਮਿਹਨਤ ਕਰਦੇ ਰਹਿੰਦੇ ਹਾਂ, ਸਾਡਾ ਕੁਝ ਨਹੀਂ ਬਣਦਾ ਹੈਗਾ ਕਈ ਵਾਰ, ਅਤੇ ਕਈ ਵਾਰ ਇੱਕ ਛੋਟਾ ਜਿਹਾ ਕੋਈ ਕੋਈ ਘਟਨਾ ਸਾਡੀ ਜ਼ਿੰਦਗੀ 'ਚ ਹੁੰਦੀ ਆ, ਕੋਈ ਚੀਜ਼ ਵਾਪਰਦੀ ਆ, ਕੋਈ ਬੰਦਾ ਮਿਲਦਾ, ਕੋਈ ਇੱਦਾਂ ਦੀ ਚੀਜ਼ ਜਿਹੜੀ ਆ ਉਹ ਉਹ ਹੈਪਨ ਹੁੰਦਾ ਆ, ਉਹ ਸਾਡੀ ਜ਼ਿੰਦਗੀ ਨੂੰ ਇੰਨਾ ਪ੍ਰਭਾਵਿਤ ਕਰਦਾ ਆ, ਕਈ ਵਾਰ ਬੰਦਾ ਫਰਸ਼ ਤੋਂ ਅਰਸ਼ ਤੱਕ ਪਹੁੰਚ ਜਾਂਦਾ ਆ, ਬਹੁਤ ਉੱਚਾ ਚਲਾ ਜਾਂਦਾ। ਬਹੁਤ ਸਾਰੀਆਂ ਉਦਾਹਰਨਾਂ ਦੁਨੀਆ ਦੇ ਵਿੱਚ ਤੁਹਾਨੂੰ ਇੱਦਾਂ ਦੀਆਂ ਦੇਖਣ ਨੂੰ ਮਿਲਣਗੀਆਂ, ਇੱਦਾਂ ਦੀਆਂ ਜਿਹੜੀਆਂ ਉਹ ਐਗਜ਼ਾਮਪਲਸ ਹੁੰਦੀਆਂ ਆ, ਜਿਹੜੀਆਂ ਉਹ ਬੰਦੇ ਨੂੰ ਕੁਛ ਤੇ ਕੁਛ ਬਣਾ ਦਿੰਦੀਆਂ ਆ, ਅਤੇ ਕਈ ਵਾਰ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਉੱਪਰ ਚੜ੍ਹੇ ਨੂੰ ਗਿਰਾ ਵੀ ਦਿੰਦੀਆਂ। ਇਸ ਕਰਕੇ ਹਮੇਸ਼ਾ ਭਰੋਸਾ ਰੱਖੋ ਪਰਮਾਤਮਾ 'ਤੇ, ਕੁਦਰਤ 'ਤੇ, ਆਪਣੇ ਆਪ 'ਤੇ ਵਿਸ਼ਵਾਸ ਰੱਖੋ। ਕੀ ਪਤਾ ਕਿਹੜੀ ਥਾਂ ਦੇ ਉੱਤੇ ਕਿਹੜੇ ਭੇਸ ਦੇ ਵਿੱਚ ਨਾਰਾਇਣ ਤੁਹਾਨੂੰ ਆ ਕੇ ਮਿਲ ਜਾਣ ਅਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਚੇਂਜ ਹੋ ਜਾਵੇ, ਬਦਲ ਜਾਵੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.